ਉਹ ਚੱਲੀ ਜਾਂਦੀ ਐ ਇਹਦੇ ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਐ ਆਸ਼ੂ ਉਹ ਇੱਕ ਪ੍ਰਿੰਸੀਪਲ ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ ਉਹ ਬਲਕਿ ਤੇ ਟ੍ਰੈਫਿਕ ਚ ਲੇਟ ਹੋ ਗਈ ਹੋਣੀ ਉਹਦਾ ਕੀ ਕਸੂਰ ਐ ਜੀ ਇੱਥੇ ਨਾ ਹੀ ਤੂੰ ਇੱਥੇ ਕੀ ਕਰਨ ਆ ਗਈ ਕੱਲ ਤੂੰ ਇੱਥੋਂ ਹਣ ਤੈਨੂੰ ਤੋਹਾ ਕਰੂੰਗਾ ਉਹ ਕਮਾਲ ਐ ਐਸ ਕੰਮ ਬਸ ਤੇ ਲੀਡਰ ਬਣਿਆ ਹੋ ਕੇ ਤੁਸੀਂ ਗਾਲਾਂ ਕੱਢੋਂਗੇ ਥੋਕਿਓ ਮੰਦਾ ਆਖੀਏ ਜਿਤ ਜੰਮੇ ਰਾਜਾਨ ਗੁਰੂ ਨਾਨਕ ਸਾਹਿਬ ਨੇ ਲਿਖਿਆ ਇਹ ਅੱਜ ਕਿਵੇਂ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ ਹੰਕਾਰ ਦੇਖੋ ਤੁਸੀਂ ਇਹਨਾਂ ਦਾ ਹੁਣ ਆ ਵੋਟਾਂ ਜਿਹੜੀਆਂ ਨੇ ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਹੈ ਮੈਂ ਕਹਿੰਦਾ ਮੁੱਦਾ ਇਹ ਇੱਕ ਪਾਸੇ ਪਿਆਰ ਹੈ ਦੂਜੇ ਪਾਸੇ ਹੰਕਾਰ ਹੈ ਬਸ ਅਸੀਂ ਪਿਆਰ ਨਾਲ ਵੋਟਾਂ ਮੰਗਦੇ ਆ ਉਹ ਹੰਕਾਰ ਨਾਲ ਮੰਗਦੇ ਆ ਆਸ਼ੂ ਇਜ਼ ਮਸਟ ਲੈ ਅੰਗਰੇਜ਼ੀ ਚ ਲਿਖਤਾ ਹੈ ਆਸ਼ੂ ਇਜ਼ ਮਸਟ ਵੀ ਆਸ਼ੂ ਜ਼ਰੂਰੀ ਹੈ ਐਡਾ ਕਿਹੜਾ ਉਹ ਨੈਲਸਨ ਮੰਡੇਲਾ ਜੀ ਉਹ ਵੀ ਜ਼ਰੂਰੀ ਹੈ ਇਹ ਹਜੇ ਕੁੰਡਾ ਕਰਦੀਆਂ ਕਰਨ ਵਾਲੇ ਬਦਤਮੀਜ਼ੀਆਂ ਕਰਨ ਵਾਲੇ ਮਾਵਾ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ ਬਲਕਿ ਇਹ ਹਜੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ ਹੁਣ ਤਾਂ ਜ਼ਮਾਨਾ ਇਹ ਰਹਿ ਗਿਆ ਜੀ ਅੱਜ ਕੱਲ ਕੋਈ ਨਹੀਂ ਕਿਸੇ ਦੀ ਚੱਲਦਾ ਹਰੇਕ ਬੰਦਾ ਆਪਣੇ ਘਰੇ ਰਾਜਾ ਹੈ ਕੋਈ ਕਿਸੇ ਦੀ ਨਹੀਂ ਚੱਲਦਾ ਤੇ ਇਸ ਕਰਕੇ ਇੱਜ਼ਤ ਮਾਣ ਦਿਓ ਸਾਰਿਆਂ ਨੂੰ ਸਤਿਕਾਰ ਦਿਓ ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਆ ਤੁਹਾਡੇ ਕੋਲੇ ਕਈ ਵਾਰੀ ਪ੍ਰਮਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ ਹੈ ਸੰਜੋਗ ਬਣਾ ਦਿੰਦਾ ਜਦੋਂ ਬੋਟਾਂ ਨਾਮਿਨੇਸ਼ਨ ਭਰਦਿਆਂ ਕਾਗਜ਼ ਭਰਦਿਆਂ ਤਾਂ ਜਿਹੜੇ ਰਿਕੋਨਾਈਜ਼ਡ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਵਾਲੇ 3-4 3-4 ਰਜਿਸਟਰਡ ਪਾਰਟੀਆਂ ਨੇ ਕਾਂਗਰਸ ਹੈ ਕੇਪੀ ਹੈ ਆਮ ਆਦਮੀ ਪਾਰਟੀ ਹੈ ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਹਾ ਹੋਊਗਾ ਪਹਿਲਾਂ ਉਹਨਾਂ ਦੇ ਨਾਵਾਂ ਨੂੰ ਦੇਖਿਆ ਜਾਂਦਾ ਊੜਿਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ ਤਾਂ ਉਹਦਾ ਪਾਟਣ ਦਾ ਨੰਬਰ 99 ਨੰਬਰ ਤੇ ਆ ਜਾਂਦਾ ਹੈ ਜਿਵੇਂ 117 ਸੀਟਾਂ ਲੜਦੇ ਆਂ ਜ਼ਰੂਰੀ ਨਹੀਂ ਕਿ ਆਮ ਆਦੀ ਪਾਰਟੀ ਦੀ 117 ਚ ਅ ਦੂਜੇ ਨੰਬਰ ਤੇ ਬਟਨ ਹੋਵੇ ਜਾਂ ਤੀਜੇ ਤੇ ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ ਪਰ ਕੁਦਰਤ ਕਈ ਵਾਰੀ ਇਹੋ ਜੀ ਵਿਧੀ ਬਣਾ ਦਿੰਦੀ ਹੈ ਰੱਬ ਆਪ ਥੋੜੀ ਆਉਂਦਾ ਹੁੰਦਾ ਹੈ ਉਹਨਾਂ ਕੋਈ ਸੰਕੇਤ ਹੀ ਦਿੰਦਾ ਹੁੰਦਾ ਹੈ ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਬਟਣਾ ਹੈ ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ ਰੱਬ ਨੇ ਦੱਸਤਾ ਸੰਕੇਤ ਦੇਤਾ ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ ਚੰਗੇ ਬੰਦੇਓ ਇਮਾਨਦਾਰ ਬੰਦੇਓ ਤੁਸੀਂ ਨੀਰ ਤੁਹਾਡੀ ਸਾਫ ਹੈ ਆ ਲੋ ਪਹਿਲੇ ਨੰਬਰ ਵਾਲਾ ਬਟਨ ਆ ਗਿਆ ਬਾਕੀਆਂ ਬੱਲ ਆਪਾਂ ਦੇਖਣੇ ਨਹੀਂ ਜੇ ਦੂਜੇ ਬਟਨ ਦੇਖ ਲੇ ਅੱਖਾਂ ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉਤਰ ਸਕਦਾ ਐਡੇ ਇਹ ਭ੍ਰਿਸ਼ਟਚਾਰੀ ਨੇ ਅੰਕਾਰੀ ਨੇ ਤੋ ਪਹਿਲਾ ਨੰਬਰ ਬਟਨ ਦਬ ਕੇ ਆਪਦਾ ਕਰੇ ਮੁੜੇ ਬਸ ਥੋੜਾ ਕੰਮ ਤੇ 7 ਵਜੇ ਬਟਾ ਪੈਣ ਲੱਗ ਜਾਣਗੇ ਆ ਸਾਢੇ 7 ਵਜੇ ਤੱਕ ਨਵੇੜ ਕੇ ਕੰਮ ਖਤਮ ਆਜ ਘਰੇ ਆਜੋ ਠੰਡੇ ਠੰਡੇ ਥੋੜਾ ਕੰਮ 19 ਤਰੀਕ ਨੂੰ ਖਤਮ ਸਾਡਾ ਸ਼ੁਰੂ ਆ ਬੈਠੇ ਨੇ ਮਹਿੰਦਰਪਗ ਜੀ ਬੈਠੇ ਨੇ ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਮੈਂ ਜਿਹੜੀ ਮੈਂ ਕਹਿਤੀ ਫਿਰ ਮੈਂ ਕਰਦਾ ਮੈਂ ਕਿਹਾ ਸੀ ਕਾਗਜ਼ ਤੇ ਉਤੇ ਮੰਗਾ ਜਿਹੜੀਆਂ ਨੇ ਉਹ ਮਹਿੰਦਰ ਭਗਤ ਲਿਖੂਗਾ ਤਸਕਤ ਮੈਂ ਕਰੂੰਗਾ ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ ਸੰਜੀਵ अरोड़ा ਤੁਹਾਡੀਆਂ ਮੰਗਾ ਲਿਖ ਕੇ ਲਿਆਊਗਾ ਤਸਕਤ ਮੇਰੇ ਹੋਣਗੇ ਆ ਇੱਥੇ ਖੜਿਆ ਕਤਰ ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ ਦੁਨੀਆਂ ਚੰਨ ਤੇ ਚੜ ਗਈ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ 7 ਤੋਂ ਵਜੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਜੀ ਮੰਗਾ ਉੱਥੇ ਖੜੀਆਂ ਪਿੰਡਾਂ ਚ ਬਗ ਜੋ ਤੋਬਾ ਪੈਰਾਂ ਚ ਆ ਜੋ ਸੀਵਰੇ ਦਾ ਟੱਕਣ ਇੱਥੇ ਲਈ ਫਿਰਦੇ ਆਪਾਂ ਨੂੰ ਕੁਝ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜਾ ਲਿਏ ਕੁਈ ਵਧੀਆ ਸਕੂਲ ਬਣਾ ਲੀਏ ਕਾਲਜ ਬਣਾ ਲੀਏ ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲੀਏ ਆਪਦੇ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹ ਲਿਆ ਡਿਗਰੀਆਂ ਕਰ ਲੀਆਂ ਨੌਕਰੀਆਂ ਦੇ ਦੀਓ ਉਹਨਾਂ ਨੂੰ ਕੋਈ ਇੰਡਸਟਰੀ ਵਾਲੇ ਆ ਜਾਣ ਸਵੇਰੀ ਕੰਮ ਤੇ ਜਾਈਏ ਸ਼ਾਮ ਨੂੰ ਘਰੋਂ ਵਾਪਸ ਆਈਏ ਕੋਈ ਸੈਲਫ ਹੈਲਪ ਗਰੁੱਪ ਬਣ ਜਾਣ ਲੇਡੀਜ਼ ਦੇ ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਆ ਉਹ 4-5000 ਰੁਪਏ ਇੱਕ ਦਿਨ ਦਾ ਕਮਾਈ ਬੈਠੀ ਹੋਵੇ ਕਿਉਂਕਿ ਗੁਣ ਬਹੁਤ ਹੈ ਸਾਡੇ ਕੋਲੇ ਅਸੀਂ ਦਰੀਆਂ ਵੀ ਬੁਣ ਲੈਣੀਆਂ ਅਜੀ ਫੁਲਕਾਰੀਆ ਬਣਾ ਲੈਣੀਆਂ ਅਸੀਂ ਲਹਿੰਗੇ ਬਣ ਲੈਣੀਆਂ ਅਸੀਂ ਪੱਚੀ ਕਹਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ ਐਡੇ ਮਿਹਨਤੀ ਕਾਮ ਹੈ ਸਾਡੀ ਇਸ ਕਰਕੇ ਸਾਡਾ ਸੋਚ ਸਾਡੀ ਸੋਚ ਇਹ ਹੈ ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪ ਦੇ ਬਲ ਬੂਤੇ ਤੇ ਚਲਾਵੇ ਉਹਨੂੰ ਕਿਸੇ ਮੂਰੇ ਹੱਥ ਅੱਡਣੇ ਨਾ ਪੈਣ ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ ਕਦੇ ਹੁੰਦੇ ਵੀ ਨਹੀਂ ਐ ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਐ ਕੁਝ ਦਾਨ ਕਰਨ ਵਾਸਤੇ ਹੋਣੇ ਚਾਹੀਦੇ ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ ਕਿਉਂਕਿ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ ਸਾਰਾ ਕੁਝ ਆਪਦੇ ਟੱਬਰ ਵਾਸਤੇ ਹੀ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਭਾਇ ਸਿੱਧੂ ਬਦ ਕਮ ਖਤਮ ਬਸ ਹੋਹੀ ਨੇ ਉਥੇ ਖੜ ਗਏ ਜੀ ਆਮ ਆਮ ਕਰਾਂਤੀਆਂ ਬੁੱਤ ਖਾਓ ਧੱਕੇ ਖਾਓ ਕਹਿੰਦੇ ਜਾਓ ਜਿੱਥੇ ਮਰਜ਼ੀ ਜਾਓ ਤਾਂ ਕਰਕੇ ਹੱਕ ਕੇ ਰਾਜਨੀਤੀ ਚ ਆਇਆ ਸੀ ਨਹੀਂ ਅਸੀਂ ਕਿਹੜਾ ਅਸੀਂ ਤਾਂ ਮੈਂ ਤਾਂ ਕਲਾਕਾਰ ਸੀ ਬਹੁਤ ਮਸ਼ਹੂਰ ਮੈਂ ਕੀ ਲੈਣਾ ਸੀ ਇਹਨਾਂ ਕੰਮ ਤੋਂ ਜੀ ਮੈਂ ਤਾਂ ਪੈਸੇ ਮਿਲਦੇ ਸੀ ਬੋਲਣ ਦੇ ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾऊं ਬਦਲ ਉਲਟਾ ਕੰਮ ਮੇਰੇ ਪੈ ਗਿਆ ਜੀ ਉਹਨ ਬੋਲਣ ਦੇ ਦੇਣੇ ਪੈਂਦੇ ਆ ਪਹਿਲਾਂ ਬੋਲਣ ਦੇ ਮਿਲਦੇ ਸੀ ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ 500 ਰੁਪਏ ਦੀ ਟਿਕਟਾ ਭਵੰਤਮਨ ਦਾ ਸ਼ੋਅ ਹੈ ਪੰਜਾਬੀ ਭਵਨ ਚ ਫਲਾਣੇ ਤੇਮਕਾ ਆਕ ਕੇ ਆਇਆ ਤੜਕੀ ਮੈਨੂੰ ਗਾਣਾ ਕੱਢਣ ਲੱਗ ਜਾਂਦੇ ਐ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ ਬੀਜੇਪੀ ਵਾਲੇ ਤੜਕ ਹੀ ਮੈਨੂੰ ਗਾਣਾ ਕੱਢਣ ਲੱਗ ਜਾਂਦੇ ਸਭ ਤੋਂ ਪਹਿਲਾਂ ਕੁਝ ਨਹੀਂ ਦੇਖਦੇ ਭਵੰਤਮਨ ਨੂੰ ਗਾਣਾ ਕੱਢੋ ਪਹਿਲਾਂ ਤਾਂ ਮੈਂ ਕੀ ਵਗੜਦਾ ਜੀ ਕੋਈ ਨਿਕ ਸਾਨ ਕੀਤਾ ਪੰਜਾਬ ਦਾ ਕੋਈ ਕਾਫੜਾ ਕੀਤਾ ਜੀ ਕੋਈ ਰੇਤੇ ਵਾਲੀ ਖੱਡ ਜਿੱਸਾ ਕੋਈ ਬੱਸਾਂ ਚਿੱਸਾ ਪਾ ਲਿਆ ਕੋਈ ਠੇਕਿਆਂ ਚਿੱਸਾ ਹੈ ਕੋਈ ਢਾਬਿਆਂ ਚਿੱਸਾ ਹੈ ਹਿੱਸਾ ਤਾਂ ਹੈਗਾ ਪਰ ਪੰਜਾਬੀਆਂ ਦੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚਿੱਸਾ ਹਰੇਕ ਹਾਲ ਮਿਰਤਾ ਪ੍ਰਾਪਰਟੀ ਘਟੀ ਜਾਂਦੀ ਹੈ ਮੈਨੂੰ ਤਾਂ ਜਦੋਂ ਉਹ ਪਾਗ਼ਜ਼ ਭਰਦੇ ਆ ਨਾਲ ਇੱਕ ਐਫੀ ਡੈਕਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਐ ਤੁਹਾਡੇ ਕੋਲੇ ਕੀ ਕੀ ਐ ਸੋਫੇ ਵੀ ਲਿਖਣੇ ਪੈਂਦੇ ਆ ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਐ ਕਿੰਨੇ ਗਹਿਣੇ ਨੇ ਕੀ ਐ ਸਾਰਾ ਲਿਖਣਾ ਪੈਂਦਾ ਜਨਾਬ 2012 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇਗਾ ਅੱਗੇ ਤੋਂ ਆਰ ਗਿਆ ਸੀ ਉਹ ਤੋਂ ਮੈਂ ਮਨਪ੍ਰੀਤ ਬਾਦਲ ਹੋਰਾਂ ਨੇ ਪਾਰਟੀ ਬਣਾਈ ਸੀ ਉਹ ਤੋਂ ਆਇਆ ਸੀ ਜਿੰਨਾ ਮੈਂ ਕਲਾਕਾਰੀ ਤੋਂ ਆਪਣੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਦਾ ਕਿ ਇੰਨਾ ਹੈ ਜੀ 2014 ਤੱਕ ਆਮ ਆਦਮੀ ਪਾਰਟੀ ਆ ਗਈ ਉਹਨਾਂ ਨੇ ਮੈਨੂੰ ਸੰਗਰੂਰ ਤੋਂ ਟਿਕਟ ਦਿੱਤੀ ਮਨਪ੍ਰੀਤ ਬਾਦਲ ਕਾਂਗਰਸ ਚ چلا ਗਿਆ ਜੀ ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ 12 ਨਾਲੋਂ ਜਦੋਂ 14 ਆਲੇ ਕਾਗਜ਼ ਪਰੇ 12 ਨਾਲੋਂ ਪ੍ਰਾਪਰਟੀ ਘਟ ਗਈ ਕਿਉਂਕਿ ਉਹ ਸ਼ੂ ਕਰਨੇ ਬੰਦ ਕਰਤੇ ਅਕਾਲੀਆਂ ਦਾ ਰਾਜ ਸੀ ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸੁਲੇ ਵੀ ਬੰਦ ਕਰਤੇ ਕਿਉਂਕਿ ਇੰਹੀਂ ਕਰਦੇ ਆ ਇਹ ਇਹ ਕਹਿੰਦੇ ਜਿਹੜਾ ਦੂਜੀ ਪਾਰਟੀ ਚ ਨਾ ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ ਫੈਲਰ ਬੰਦ ਕਰ ਦੋ ਜਿ ਮਿੰਨੀ ਬੱਸ ਚੱਲਦੀ ਐ ਮਿੰਨੀ ਬੱਸ ਬੰਦ ਕਰ ਦੋ ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ ਤਰਿੰਦਰ ਜਿਹੜੀ ਹਵੇਲੀ ਐ ਹਵੇਲੀ ਦਿੱਤੀ ਨਹੀਂ ਉਹਦੇ ਉੱਤੋਂ ਦੀ ਉਹ ਕੱਟਤਾ ਓਵਰ ਬ੍ਰਿਜ ਉੱਥੇ ਕੋਈ ਲੋੜ ਨਹੀਂ ਸੀ ਓਵਰ ਬ੍ਰਿਜ ਦੀ ਤਨੇ ਇਹਦੇ ਗਾਹ ਕਟਾਓ ਐਂ ਕਰਦੇ ਆ ਮੇਰੇ ਵੀ ਬਾਜੂਗ ਨੂੰ ਜਬ ਉਹਨੇ ਸਾਰੇ ਬੰਦ ਕਰਤੇ ਹੀ ਜੋਗ ਨੂੰ ਤਾਂ ਹੁਣ ਹਾਜ਼ਰ ਹੈ ਹੁਣ ਤਾਂ ਸਭ ਤੋਂ ਵੱਧ ਦੁੱਖ ਇਹਨੂੰ ਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ 14 ਚ ਜਿੱਤ ਗਿਆ ਐਮਪੀ ਬਣ ਗਿਆ ਇੱਕ ਵਾਰੀ ਕੋਈ ਐਮਪੀ ਬਣ ਜੇ ਕਈ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ 17 ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਵੀਰワਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ ਜੋ 17 ਚ ਕਾਗਜ਼ਪਰੇ 14 ਨਾਲੋਂ ਘਟ ਗਈ ਜੀ ਓਏ ਉੱਥੇ ਤਾਂ ਗੱਲ ਦੱਸ ਰਹੀ ਸਾਡੇ ਤੁਸੀਂ ਜੇ ਗੱਲ ਦੱਸਤਾ ਕਾਗਜ਼ ਕੈਨਸਲ ਹੋ ਜਾਣਗੇ ਤੁਹਾਡੇ ਚਲੋ 19 ਚ ਫੇਰ ਲੜੇ ਸੰਗਰੂਰ ਤੋਂ 19 ਜਦੋਂ ਕਾਗਜ਼ਪਰੇ 17 ਨਾਲੋਂ ਘਟ ਗਈ ਜਿੱਤ ਗਏ ਫੇਰ ਐਮਪੀ ਬਣ ਗਏ ਫੇਰ ਬੋਲ ਗਏ ਜਾ ਕੇ ਲੋਕਾਂ ਦੇ ਹੱਕ ਚ 22 ਚ ਲਕਸ਼ਣਾ ਫੇਰ ਆ ਗਈਆਂ ਇਦੋਂ 22 ਚਾਗ ਦੇ ਪਰੇ 19 ਨਾਲੋਂ ਘਟ ਗਈ ਉਹ ਮੈਨੂੰ ਮੇਰਾ ਸੀਏ ਕਹਿੰਦਾ ਯਾਰ ਪਹਿਲਾ ਬੰਦਾ ਜਿਹਦੀ ਕਟੀ ਜਾਂਦੀ ਹੈ ਮਤਲਬ ਵੀ ਆਮ ਤੌਰ ਤੇ ਇੱਕ ਵਾਰ ਹੀ ਮੈਂ ਦੋ ਵਾਰੀ ਐਮਪੀ ਹੋ ਗਿਆ ਹੁਣ ਮੁੱਖ ਮੰਤਰੀ ਬਣ ਗਏ ਤਿੰਨ ਸਾਲ ਸਵਾ ਤਿੰਨ ਸਾਲ ਤੋਂ ਹੁਣ ਜੇ ਕਿਤੇ ਕਾਗਜ਼ ਕਰਨੇ ਪੜਨੇ ਪਏ ਤਾਂ ਬਾਈ ਨਾਲੋਂ ਘਟ ਗਈ ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਕੱਟ ਗਈ ਕੈਦਤ ਐਸੈਟਸ ਪ੍ਰਾਪਰਟੀ ਪਰ ਮੈਂ ਕਹਾਂ ਤੂੰ ਮੇਰੇ ਨਾਲ ਕਰੇ ਜਾ ਕੇ ਦੇਖੀ ਪ੍ਰੋਗਰਾਮਾਂ ਤੇ ਜਿਹੜੀ ਆ ਪ੍ਰਾਪਰਟੀ ਹੈ ਇਹ ਨਹੀਂ ਹੈਗੀ ਕਿਸੇ ਕੋਲੇ ਫਿਰ ਔਰ ਇਹਦੀ ਕੋਈ ਕੀਮਤ ਵੀ ਹੈ ਨਹੀਂ ਇਹਦੀ ਕੀਮਤ ਵੀ ਹੈ ਨਹੀਂ ਕੋਈ ਇਹਦੀ ਕੋਈ ਕੀਮਤ ਤਰੀ ਕੀ ਪਾ ਲੋਂਗੇ ਕੀਮਤ ਜੀ ਕਿੰਨੇ ਵਜ ਗਏ ਜੀ ਪੌਣੇ 8 ਵਜੇ ਕਿਸੇ ਲੀਡਰ ਨੂੰ ਸੁਣਨ ਬਾਅਦ ਤੇ ਆ ਜਾਣਗੇ ਇੱਥੇ ਬੰਦੇ ਸੁਖਵੀਰ ਬਾਦਰ ਉਹਨੂੰ ਦਿਨੇ ਨਹੀਂ ਆਉਂਦੇ ਜੀ ਰਾਤ ਨੂੰ ਆ ਆਪਣੀ ਆਉਂਦੇ ਵੀ ਖੇਤਰ ਚੁੱਤਰਨਾ ਪੈ ਜਾਣਗੀ ਰ ਕਦੇ ਇਧਰ ਲੀ ਬਾਹ ਟੁੱਟ ਗਈ ਕਦੇ ਇਧਰ ਲੀ ਟੁੱਟ ਗਈ ਪਤਾ ਹੀ ਨਹੀਂ ਲੱਗਦਾ ਉਹਨਾਂ ਦਾ